ਸਾਬਤ ਸੂਰਤ, ਦਸਤਾਰ ਬੰਨੀ ਹੋਈ ਆ। ਮਾਂ ਨੇ ਗਲਵੱਕੜੀ ਵਿੱਚ ਲੈ ਲਿਆ ਤੇ ਰੋਜ਼ ਪਹਿਲਾਂ ਮਾਂ ਜਿਸ ਦਿਨ ਆਈ ਸੀ ਨਾ, ਆਪਣੇ ਪੁੱਤਰ ਨੂੰ ਵੇਖ ਕੇ ਵੀ ਸਿੱਖੀ ਤੋਂ ਮੁਨਕਰ ਹੋ ਗਿਆ, ਉਸ ਦਿਨ ਤੋਂ ਰੋਜ਼ ਮਾਂ ਅਰਦਾਸ ਕਰਦੀ ਸੀ ਮਹਾਰਾਜ ਦੇ ਚਰਨਾਂ ਵਿੱਚ, ਸੱਚੇ ਪਾਤਸ਼ਾਹ, ਹੋ ਸਕਦਾ ਹੈ ਕਿ ਮੇਰੀ ਕੁੱਖ ਵਿੱਚ ਕੋਈ ਕਮੀ ਹੋਵੇ, ਪਰ ਤੇਰੀ ਜਪਜੀ ਸਾਹਿਬ ਵਿੱਚ ਤੇ ਕੋਈ ਕਮੀ ਨਹੀਂ ਨਾ, ਮੇਰਾ ਪੁੱਤਰ ਸਿੱਖੀ ਤੋਂ ਦੂਰ ਕਿਉਂ ਗਿਆ? ਅਰਦਾਸ ਕਿੱਥੇ ਕਰਨੀ ਹੈ? ਗੁਰੂ ਅੱਗੇ ਹੀ ਅਰਦਾਸ ਕਰਨੀ ਹੈ। ਇਹ ਅਰਦਾਸ ਕਰਦੀ, ਸੱਚੇ ਪਾਤਸ਼ਾਹ, ਹੋ ਸਕਦਾ ਮੇਰੀ ਕੁੱਖ ਵਿੱਚ ਕਮੀ ਹੋਵੇ, ਪਰ ਮਹਾਰਾਜ ਤੇਰੀ ਜਪਜੀ ਸਾਹਿਬ ਵਿੱਚ ਤੇ ਕੋਈ ਕਮੀ ਨਹੀਂ, ਮੇਰਾ ਪੁੱਤਰ ਸਿੱਖੀ ਤੋਂ ਕਿਉਂ ਦੂਰ ਗਿਆ? ਫਿਰ ਕਹਿਣਾ, ਸੱਚੇ ਪਾਤਸ਼ਾਹ, ਹੋ ਸਕਦਾ ਮੇਰੇ ਵਿੱਚ ਕੋਈ ਕਮੀ ਹੋਵੇ।